ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਚੈਪਟਰ ਲੈ ਕੇ। ਅੱਜ ਆਪਾਂ ਵਿਚਾਰਵਾਦ ਦੀਆਂ ਵਿਸ਼ੇਸ਼ਤਾਵਾਂ ਬਾਰੇ ਗੱਲ ਕਰਾਂਗੇ, characteristics of Idealism ਬਾਰੇ ਗੱਲ ਕਰਾਂਗੇ। ਬੇਸ਼ੱਕ ਵਿਚਾਰਵਾਦ ਨੂੰ ਇੱਕ ਪਰਿਭਾਸ਼ਾ ਰਾਹੀਂ ਵਿਅਕਤ ਕੀਤਾ ਜਾ ਸਕਦਾ ਹੈ, ਪਰ ਫਿਰ ਵੀ ਇਸ ਵਿੱਚ ਕਈ ਪ੍ਰਕਾਰ ਦੀਆਂ ਵਿਸ਼ੇਸ਼ਤਾਵਾਂ ਹਨ ਜਿਨ੍ਹਾਂ ਬਾਰੇ ਅਸੀਂ ਥੋੜ੍ਹੀ ਡਿਟੇਲ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੰਸਾਰ ਆਤਮਾ ਅਤੇ ਮਨ ਦੇ ਅਧੀਨ ਹੈ। ਵਿਚਾਰਵਾਦੀਆਂ ਦਾ ਇਹ ਇੱਕ ਪ੍ਰਮੁੱਖ ਦਾਅਵਾ ਹੈ ਕਿ ਇਹ ਸੰਸਾਰ ਅਤੇ ਇਸ ਦੀਆਂ ਸਾਰੀਆਂ ਵਸਤਾਂ ਮਨ ਦੇ ਅਧੀਨ ਹਨ, ਕਿਉਂਕਿ ਜਿਸ ਵੀ ਵਸਤੂ ਦਾ ਗਿਆਨ ਕਿਸੇ ਮਨੁੱਖ ਨੂੰ ਹੈ, ਉਹ ਉਸ ਪ੍ਰਤੀ ਵਿਸ਼ਵਾਸ ਕਰਦਾ ਹੈ। ਦੂਸਰੇ ਸ਼ਬਦਾਂ ਵਿੱਚ, ਜੋ ਵੀ ਵਸਤਾਂ ਜਾਂ ਸੰਸਾਰ ਸੱਤਾ ਰੱਖ ਰਿਹਾ ਹੈ, ਉਹ ਸਾਡੇ ਮਨ ਦੇ ਪ੍ਰਤੱਖੀਕਰਨ ਦੇ ਕਾਰਨ ਹੈ। ਹੁਣ ਇਸ ਸੰਬੰਧੀ ਬਰਕਲੇ ਦੀ ਜਿਹੜੀ ਦਲੀਲ ਆ, ਉਹ ਵਧੇਰੇ ਜ਼ੋਰਦਾਰ ਹੈ। ਉਹ ਵਸਤੂ ਦੀ ਸ਼ੁਰੂਆਤ ਅਤੇ ਬਾਅਦ ਵਿੱਚ ਉਸ ਦੀ ਸੱਤਾ ਦੋਵਾਂ ਨੂੰ ਮਨ ਦੇ ਅਧੀਨ ਦੱਸਦਾ ਹੈ। ਇਸ ਨੂੰ ਉਹ ਆਪਣੇ ਸ਼ਬਦਾਂ ਵਿੱਚ esse est percipi ਕਹਿੰਦਾ ਹੈ, ਜਿਸ ਦਾ ਅਰਥ ਹੈ ਕਿ ਵੇਖਣਾ ਹੀ ਹੋਣਾ ਹੈ। To perceive means to be. ਅਸੀਂ ਉਸੇ ਵਸਤੂ ਦੀ ਸੱਤਾ ਨੂੰ ਮੰਨਦੇ ਹਾਂ ਜਿਸ ਦਾ ਵਿਚਾਰ ਸਾਡੇ ਮਨ ਵਿੱਚ ਹੈ। ਇੱਥੇ ਇਹ ਜ਼ਰੂਰੀ ਨਹੀਂ ਕਿ ਵਸਤੂ ਪਦਾਰਥਕ ਹੀ ਹੋਵੇ, ਭਾਵੇਂ ਉਹ ਅਪਦਾਰਥਕ ਹੀ ਕਿਉਂ ਨਾ ਹੋਵੇ। ਉਹ ਸਾਡੇ ਲਈ ਤਦ ਹੀ ਹੋਵੇਗੀ ਅਗਰ ਕੋਈ ਮਨੁੱਖੀ ਮਨ ਉਸ ਨੂੰ ਪ੍ਰਤੱਖ ਕਰ ਰਿਹਾ ਹੋਵੇ। ਦੂਸਰੇ ਸ਼ਬਦਾਂ ਵਿੱਚ, ਸਾਰੇ ਸੰਸਾਰ ਦੀਆਂ ਉਹ ਵਸਤਾਂ ਹੀ ਸਾਡੇ ਲਈ ਸੱਤਾ ਰੱਖਦੀਆਂ ਹਨ ਜਿਨ੍ਹਾਂ ਨੂੰ ਅਸੀਂ ਪ੍ਰਤੱਖ ਕਰ ਚੁੱਕੇ ਹਾਂ। ਕਿਸੇ ਨਾ ਵੇਖੀ ਵਸਤੂ ਬਾਰੇ ਦਾਅਵਾ ਕਰਨਾ ਬੇਅਰਥ ਸਾਬਤ ਹੁੰਦਾ ਹੈ। ਇਸ ਲਈ ਵਿਚਾਰਵਾਦੀ ਮਨੁੱਖ ਦੇ ਮਨ ਅਤੇ ਉਸ ਵਿੱਚ ਪਏ ਵਿਚਾਰਾਂ ਨੂੰ ਹੀ ਸੱਚਾਈ ਦਾ ਅੰਤਮ ਸਾਧਨ ਮੰਨਦੇ ਹਨ। ਸੰਸਾਰ ਦੀ ਮਸ਼ੀਨੀ ਵਿਆਖਿਆ ਅਚੋਖੀ ਹੈ। ਹੁਣ ਇਸ ਅਨੁਸਾਰ, ਪਦਾਰਥਵਾਦ ਅਨੁਸਾਰ ਸੰਸਾਰ ਅਣੂਆਂ, ਐਟਮ ਤੋਂ ਬਣਿਆ ਹੈ। ਹਰ ਵਸਤੂ ਦਾ ਸਰੂਪ ਪਦਾਰਥਕ ਹੈ ਅਤੇ ਇਸ ਤੋਂ ਬਣੀਆਂ ਵਸਤਾਂ ਆਤਮ ਨਿਰਭਰ ਹਨ, ਪਰ ਇੱਕ ਦੂਸਰੇ ਨਾਲ ਸਹਿਯੋਗ ਬਣਾਈ ਰੱਖਦੀਆਂ ਹਨ। ਇਹਨਾਂ ਦਾ ਇਹ ਆਪਸੀ ਸਹਿਯੋਗ ਇੱਕ ਮਸ਼ੀਨ ਦੇ ਪੁਰਜ਼ਿਆਂ ਦੇ ਸਹਿਯੋਗ ਦੇ ਸਮਾਨ ਹੈ। ਯਾਨੀ ਕਿ ਜਿਵੇਂ ਮਸ਼ੀਨ ਦੇ ਇੱਕ ਪੁਰਜੇ ਦੇ ਚੱਲਣ ਨਾਲ ਸਾਰੀ ਮਸ਼ੀਨ ਕੰਮ ਕਰਦੀ ਹੈ, ਤਾਂ ਇੱਕ ਪੁਰਜੇ ਦੇ ਖਰਾਬ ਹੋਣ ਨਾਲ ਸਾਰੀ ਮਸ਼ੀਨ ਰੁਕ ਜਾਂਦੀ ਹੈ। ਉਸੇ ਤਰ੍ਹਾਂ ਹੀ ਜਿਹੜੀਆਂ ਸੰਸਾਰ ਦੀਆਂ ਵੱਖ-ਵੱਖ ਵਸਤੂਆਂ ਵਿੱਚ ਵੀ ਅਜਿਹਾ ਹੀ ਸਹਿਯੋਗ ਹੈ, ਜੋ ਇੱਕ ਦੂਸਰੇ ਦੇ ਕੰਮ ਤੇ ਆਧਾਰਿਤ ਹਨ ਅਤੇ ਅੱਗੇ ਦੂਸਰੀਆਂ ਵਸਤਾਂ ਦਾ ਆਧਾਰ ਬਣਦਾ ਹੈ। ਪਰ ਵਿਚਾਰਵਾਦੀ ਇਸ ਦੇ ਵਿਰੁੱਧ ਹਨ, ਕਿਉਂਕਿ ਉਹਨਾਂ ਦੇ ਅਨੁਸਾਰ ਸੰਸਾਰ ਦੀਆਂ ਸਭ ਵਸਤਾਂ ਵਿੱਚ ਏਕਤਾ ਹੈ ਅਤੇ ਉਹ ਵਿਚਾਰਾਂ ਦੇ ਨਿਯਮਾਂ ਦੇ ਆਧਾਰਿਤ ਵਿਕਾਸ ਕਰਦੀਆਂ ਹਨ ਅਤੇ ਹਰ ਉਦੇਸ਼ ਦੀ ਪ੍ਰਾਪਤੀ ਲਈ ਇੱਕ ਦੂਸਰੇ ਦੀ ਸਹਾਇਤਾ ਕਰਦੀਆਂ ਹਨ। ਹੁਣ ਅੱਗੇ ਗੱਲ ਕਰਦੇ ਆ ਸੰਸਾਰ ਦੀ ਪ੍ਰਯੋਜਨਾਤਮਕ ਵਿਆਖਿਆ। ਵਿਚਾਰਵਾਦ ਇਸ ਪੱਖੋਂ ਆਸ਼ਾਵਾਦੀ ਹੈ ਕਿਉਂਕਿ ਉਸ ਅਨੁਸਾਰ ਸਾਰਾ ਸੰਸਾਰ ਅਤੇ ਇਸ ਦਾ ਵਿਕਾਸ ਕਿਸੇ ਦੈਵੀ, ਯਾਨੀ ਕਿ ਜਿਹੜੀ ਡਿਵਾਈਨ ਉਦੇਸ਼ ਦੀ ਪ੍ਰਾਪਤੀ ਲਈ ਸੰਘਰਸ਼ ਯੁਕਤ ਹੈ। ਇਸੇ ਕਾਰਨ ਇਹ ਪਦਾਰਥਵਾਦ ਰਾਹੀਂ ਕੀਤੀ ਮਸ਼ੀਨੀ ਵਿਆਖਿਆ ਦਾ ਖੰਡਨ ਕਰਦਾ ਹੈ। ਇਸ ਪ੍ਰਯੋਜਨਾਤਮਕ ਸਿਧਾਂਤ ਅਨੁਸਾਰ ਮਨੁੱਖੀ ਜੀਵਨ ਅਤੇ ਕੁਦਰਤੀ ਪ੍ਰਕਿਰਿਆਵਾਂ ਇੱਕ ਸਾਂਝਾ ਉਦੇਸ਼ ਰੱਖਦੀਆਂ ਹਨ, ਜੋ ਦੋਵਾਂ ਦੇ ਮਿਲ ਕੇ ਚੱਲਣ ਨਾਲ ਹੀ ਪ੍ਰਾਪਤ ਹੋ ਸਕਦਾ ਹੈ। ਵਿਚਾਰਵਾਦੀ ਵਿਗਿਆਨ ਦੇ ਵਿਰੁੱਧ ਨਹੀਂ ਹਨ, ਪਰ ਉਹਨਾਂ ਅਨੁਸਾਰ ਵਿਗਿਆਨਕ ਸਿੱਟੇ ਅੰਤਮ ਸੱਚਾਈ ਲਈ ਕਾਫੀ ਨਹੀਂ ਹੁੰਦੇ, ਬਲਕਿ ਇਹ ਇਸ ਦਾ ਇੱਕ ਪੱਖ ਹਨ। ਇਸ ਤਰ੍ਹਾਂ ਵਿਚਾਰਵਾਦੀ ਮਨੁੱਖ ਗਿਆਨ, ਕਰਮ, ਵਿਕਾਸ ਅਤੇ ਉਸ ਦੇ ਆਤਮ ਵਿਸ਼ਵਾਸ ਪ੍ਰਤੀ ਆਸ਼ਾਵਾਦੀ ਕਿਰਨ ਦਿੰਦਾ ਹੈ। ਯਾਨੀ ਕਿ ਈਸ਼ਵਰਵਾਦ ਦੇ ਵਿੱਚ ਵਿਸ਼ਵਾਸ ਰੱਖਣਾ, ਫੇਥ ਇਨ ਥੀਇਜ਼ਮ। ਸਭ ਜਿਹੜੇ ਵਿਚਾਰਵਾਦੀ ਲੋਕ ਨੇ ਨਾ, ਉਹ ਈਸ਼ਵਰਵਾਦੀ ਹੈ, ਕਿਉਂਕਿ ਉਹ ਸੰਸਾਰ ਦੀ ਜਿਹੜੀ ਸੱਚਾਈ ਆ ਦੀ ਜਾਂ ਅੰਤਮ ਸਥਿਤੀ ਕਿਸੇ ਮਨ, ਆਤਮਾ ਜਾਂ ਪਰਮਾਤਮਾ ਦੇ ਆਧਾਰ ਤੇ ਵੀ ਹੀ ਮੰਨਦੇ ਹਨ। ਖਾਸ ਕਰਕੇ ਬਰਕਲੇ, ਜੋ ਕਹਿੰਦਾ ਹੈ ਕਿ ਸਭ ਵਸਤਾਂ ਦੀ ਸੱਤਾ ਮਨ ਤੇ ਆਧਾਰਿਤ ਹੈ। ਇੱਕ ਵਸਤੂ ਤਦ ਤੱਕ ਹੀ ਸੱਤਾ ਰੱਖਦੀ ਹੈ ਜੇ ਉਸ ਨੂੰ ਮੇਰਾ ਮਨ ਜਾਂ ਕੋਈ ਹੋਰ ਮਨ ਵੇਖ ਰਿਹਾ ਹੁੰਦਾ ਹੈ। ਇਸ ਸੰਬੰਧੀ ਬਰਕਲੇ ਦੋ ਪ੍ਰਕਾਰ ਦੇ ਮਨ ਦੱਸਦਾ ਹੈ। ਯਾਨੀ ਕਿ ਬਰਕਲੇ ਦੋ ਪ੍ਰਕਾਰ ਦੇ ਮਨ ਦੀ ਗੱਲ ਕਰਦਾ। ਇੱਕ ਹੁੰਦਾ ਮਨੁੱਖੀ ਮਨ, ਹਿਊਮਨ ਮਾਈਂਡ, ਤੇ ਸੁਪਰ ਮਨ। ਸੁਪਰ ਜਿਹੜਾ ਮਨ ਹੈ, ਉਹਦੇ ਵਾਸਤੇ ਉਹ ਸੁਪਰ ਮਾਈਂਡ ਜਾਂ ਗੋਡ, ਉਹ ਗੋਡ ਨੂੰ ਗੋਡ ਦਾ ਨਾਮ ਦਿੰਦਾ ਉਹਨੂੰ। ਜੇ ਕਿਸੇ ਵਸਤੂ ਨੂੰ ਮੇਰਾ ਮਨ ਜਾਂ ਕਿਸੇ ਹੋਰ ਮਨੁੱਖ ਦਾ ਮਨ ਨਹੀਂ ਵੇਖ ਰਿਹਾ, ਤਾਂ ਉਸ ਨੂੰ ਸੁਪਰ ਮਨ ਜਾਂ ਈਸ਼ਵਰ ਦਾ ਮਨ ਵੇਖ ਰਿਹਾ ਹੁੰਦਾ, ਕਿ ਜਿੱਥੇ ਮਨੁੱਖੀ ਨਜ਼ਰ ਨਹੀਂ ਜਾਂਦੀ, ਉੱਥੇ ਈਸ਼ਵਰ ਦੀ ਨਜ਼ਰ ਜਾਂਦੀ ਹੈ। ਇਹ ਬਰਕਲੇ ਦਾ ਮੰਨਣਾ। ਇਸ ਲਈ ਅੰਤਮ ਸੱਚਾਈ ਮਨ ਜਾਂ ਮਾਨਸਿਕ ਸੱਤਾ ਹੈ। ਇਸੇ ਤਰ੍ਹਾਂ ਵਿਚਾਰਵਾਦੀ ਈਸ਼ਵਰ ਦੀ ਸੱਤਾ ਨੂੰ ਪ੍ਰਵਾਨ ਕਰਦੇ ਹਨ। ਹੁਣ ਮਨੁੱਖ ਇਸ ਸੰਸਾਰ ਦਾ ਕੇਂਦਰ ਹੈ ਵਿਚਾਰਵਾਦੀਆਂ ਦੇ ਅਨੁਸਾਰ। Man is central to this universe. ਯਾਨੀ ਕਿ ਵਿਚਾਰਵਾਦ ਵਿਚਾਰਾਂ ਅਤੇ ਮਨ ਨੂੰ ਉੱਤਮ ਮੰਨਦਾ ਹੈ। ਇਸ ਲਈ ਕੇਵਲ ਮਨੁੱਖ ਨੂੰ ਹੀ ਇਸ ਸ੍ਰਿਸ਼ਟੀ ਦਾ ਕੇਂਦਰ ਮੰਨਦਾ ਹੈ। ਇਸ ਸੰਸਾਰ ਦੀਆਂ ਸਾਰੀਆਂ ਵਸਤਾਂ ਮਨ ਜਾਂ ਵਿਚਾਰਾਂ ਦੇ ਅਧੀਨ ਹਨ। ਇਸ ਲਈ ਇਹ ਮਨ ਜਾਂ ਮਨੁੱਖ ਨੂੰ ਹੀ ਇਸ ਦਾ ਕੇਂਦਰ ਮੰਨਦਾ ਹੈ। ਮਨੁੱਖ ਤੋਂ ਵੱਡਾ ਜਾਂ ਮਹੱਤਵਪੂਰਨ ਹੋਰ ਕੋਈ ਜੀਵ ਨਹੀਂ ਹੈ। ਕੁਦਰਤ ਦੀਆਂ ਸਾਰੀਆਂ ਵਸਤਾਂ ਅਤੇ ਘਟਨਾਵਾਂ ਕਿਸੇ ਨਾ ਕਿਸੇ ਰੂਪ ਵਿੱਚ ਮਨੁੱਖ ਨਾਲ ਸੰਬੰਧਿਤ ਹਨ। ਭਾਵ ਕੁਦਰਤ ਦੀ ਦ੍ਰਿਸ਼ਟੀ ਤੋਂ ਵੀ ਮਨੁੱਖ ਕੇਂਦਰ ਹੈ। ਇਸ ਤੋਂ ਵੀ ਹੋਰ ਮਹੱਤਵਪੂਰਨ ਸਿੱਟਾ ਇਹ ਹੈ ਕਿ ਗਿਆਨ ਦਾ ਪਰਮ ਸਾਧਨ ਵੀ ਕੇਵਲ ਮਨੁੱਖ ਹੀ ਹੈ। ਜੋ ਗਿਆਨ ਸੱਚ ਜਾਂ ਝੂਠ ਦਰਸਾਏ ਗਏ ਹਨ, ਉਹ ਕਿਸੇ ਮਨੁੱਖ ਦੇ ਮਨ ਦੇ, ਯਾਨੀ ਕਿ ਉਹ ਮਨੁੱਖ ਦੇ ਮਨ ਦੀ ਹੀ ਉਪਜ ਹੈ। ਸੱਚ ਤੇ ਝੂਠ ਜਿਹੜਾ ਵੀ ਕੀ ਸੱਚ ਆ, ਕੀ ਝੂਠ ਆ, ਇਹ ਮਨੁੱਖ ਦੇ ਮਨ ਤੋਂ ਹੀ ਪੈਦਾ ਹੋਇਆ। ਭਾਵ ਮਨੁੱਖ ਹੀ ਅੰਤਮ ਗਿਆਨ ਅਤੇ ਸੱਚ ਦਾ ਸਰੋਤ ਹੈ। ਇਸ ਲਈ ਇੱਕ ਅਸਤਿਤਵਵਾਦੀ ਜਿਵੇਂ ਕਿਰਕੇਗਾਰਡ ਨੇ ਕਿਹਾ ਹੈ ਕਿ ਸੱਚ ਆਤਮਗਤ ਹੈ। ਹੁਣ ਇੱਥੇ ਏਕਤਾ ਦੀ ਧਾਰਨਾ ਦੀ ਗੱਲ ਕਰਦੇ ਨੇ। ਇਹਦੇ ਵਿੱਚ ਕੀ ਹੈ ਕਿ ਵਿਚਾਰਵਾਦੀ ਆਪਣੀ ਵਿਚਾਰਧਾਰਾ ਦੇ ਸਰੂਪ ਨੂੰ ਏਕਤਾ ਦੇ ਵਿਚਾਰ ਦਾ ਪ੍ਰਗਟਾਵਾ ਕਰਦੇ ਹਨ, ਕਿਉਂਕਿ ਉਹਨਾਂ ਅਨੁਸਾਰ ਸਾਰਾ ਸੰਸਾਰ ਅਤੇ ਇਸ ਦੀਆਂ ਵਸਤਾਂ ਵਿੱਚ ਆਪਸੀ ਇੱਕ ਸੁਰਤਾ ਹੈ। ਇਸ ਕਾਰਨ ਇਹ ਇੱਕ ਦੂਸਰੇ ਨਾਲ ਮਿਲ ਕੇ ਏਕਤਾ ਦਾ ਰੂਪ ਬਣਾਉਂਦੇ ਹਨ। ਦੂਸਰੇ ਸ਼ਬਦਾਂ ਵਿੱਚ ਅਲੱਗ-ਅਲੱਗ ਵਸਤਾਂ ਵਿੱਚ ਏਕਤਾ ਹੈ। ਵਿਚਾਰਵਾਦੀ ਸੰਸਾਰ ਦੀ ਵਿਆਖਿਆ ਮਨੁੱਖੀ ਸਰੀਰ ਦੇ ਅੰਗ ਦੇ ਸਮਾਨ ਕਰਦੇ ਹਨ। ਜਿਵੇਂ ਸਰੀਰ ਦੇ ਵੱਖ-ਵੱਖ ਅੰਗ ਹਨ, ਪਰ ਉਹ ਮਿਲ ਕੇ ਹੀ ਸਰੀਰ ਹਨ, ਇਸੇ ਤਰ੍ਹਾਂ ਸੰਸਾਰ ਦੀਆਂ ਸਾਰੀਆਂ ਵਸਤਾਂ ਮਿਲ ਕੇ ਇੱਕ ਪੂਰਨ ਸੱਤਾ ਦਾ ਰੂਪ ਬਣਾਉਂਦੀਆਂ ਹਨ।
ਕੁਝ ਵਿਚਾਰਵਾਦੀਆਂ ਅਨੁਸਾਰ ਸੰਸਾਰ ਵਿੱਚ ਇੱਕ ਅੰਦਰੂਨੀ ਏਕਤਾ ਹੈ। ਪਦਾਰਥ ਤੋਂ ਪੌਦੇ, ਪੌਦਿਆਂ ਤੇ ਪਸ਼ੂ ਅਤੇ ਪਸ਼ੂਆਂ ਤੋਂ ਮਨੁੱਖ ਮਨ ਜਾਂ ਆਤਮਾ ਦੇ ਵੱਖੋ ਵੱਖ ਪੱਧਰ ਦੀ ਇੱਕ ਲੜੀ ਹੈ। ਇਸ ਲਈ ਅੰਗਕ ਏਕਤਾ ਹੀ ਵਿਚਾਰਵਾਦ ਦਾ ਸਿਧਾਂਤ ਹੈ। ਅੱਜ ਆਪਾਂ ਇੰਨਾ ਹੀ ਗੱਲ ਕਰਦੇ ਹਾਂ। ਇਸ ਬਾਰੇ ਅਜੇ ਹੋਰ ਵੀ ਕਾਫੀ ਕੁਝ ਹੈ, ਉਹ ਆਪਾਂ ਕੱਲ੍ਹ ਵਾਲੇ ਲੈਕਚਰ ਦੇ ਵਿੱਚ ਡਿਸਕਸ ਕਰਾਂਗੇ। ਅੱਜ ਇੰਨਾ ਹੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਆਪ ਵੀ ਸਬਸਕ੍ਰਾਈਬ ਕਰੋ ਤੇ ਆਪਣੇ ਯਾਰਾਂ, ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨੂੰ ਕਹਿ ਕੇ ਵੀ ਸਬਸਕ੍ਰਾਈਬ ਕਰਾਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।